ਅੱਜ ਮਿੱਤਰੋ ਤੁਹਾਡੇ ਵਾਸਤੇ ਨਿਊ ਹਾਲੈਂਡ ਛਪੰਜਾ ਤੀਹ tractor ਤੇ ਨਾਲ ਗੱਠਾਂ ਵਾਲੀ ਟਰਾਲੀ ਲੈ ਕੇ ਆਏ ਆ। ਜਿਹੜਾ tractor ਆ, ਮਾਡਲ ਹੈਗਾ ਜੀ ਉੱਨੀ ਸੌ ਨੜਿਨਵੇਂ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ tractor ਦੇ ਅੱਧੇ ਟਾਇਰ ਆ ਜੀ। ਬੰਪਰ ਬੰਪਰ ਹੈਵੀ ਲੱਗਾ। ਇੰਜਣ ਗੇਅਰ ਦਾ tractor ਪੂਰਾ ਚੰਗਾ ਜੀ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਸਮਾਨ tractor ਦੇ ਨਾਲ ਪੂਰਾ ਮਿਲੂਗਾ ਜੀ, ਡੰਡਾ, ਫੱਟੀ, ਛਤਰੀ। ਇੰਜਣ ਗੇਅਰ ਦਾ tractor ਪੂਰਾ ਚੰਗਾ, ਊਂ ਵੀ ਕੰਡੀਸ਼ਨ ਦਾ ਬਹੁਤ ਸਾਫ਼ tractor ਆ ਜੀ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਡਿਮਾਂਡ ਹੈਗੀ ਆ ਚਾਰ ਸੱਤਰ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜੀ ਟਰਾਲੀ ਹੈ ਜੀ, ਗੱਠਾਂ ਵਾਲੀ ਟਰਾਲੀ ਆ ਜੀ, ਇਕੱਤੀ ਫੁੱਟ ਇਹਦੀ ਲੈਂਥ ਆ, ਛੇ ਕੁ ਮਹੀਨੇ ਹੋਏ ਆ ਬਣੀ ਨੂੰ, ਡਬਲ ਐਕਸਲ ਆ ਜੀ, ਟਾਇਰ ਚਾਰੇ ਬਿਲਕੁਲ ਨਵੇਂ ਆ। ਏਰੀਆ ਬਾਈਆਂ ਦਾ ਹੈਗਾ ਜਲੰਧਰ ਜੀ। ਟਰਾਲੀ ਦੀ ਡਿਮਾਂਡ ਵੀ ਸੇਮ ਚਾਰ ਸੱਤਰ ਆ, ਬਾਕੀ ਮੌਕੇ ਤੇ ਦੋਵਾਂ ਚੀਜ਼ਾਂ ਤੋਂ ਪੂਰਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਬਾਈਆਂ ਦਾ ਸਕਰੀਨ ਤੇ ਆ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ।